ਕੀ ਹਾਲ ਚਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਤੇ 855 ਟਰੈਕਟਰ ਖੜਾ ਹੀ ਦੇਖ ਸਕਦੇ ਹੋ, FE 855। Condition ਦਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਹਰਦੀਪ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਤੇ ਬਾਈ ਜੀ, ਪਾਇਓ ਵੇਰਵਾ ਇਹਦੇ ਬਾਰੇ ਮਾੜਾ ਜਿਹਾ।
ਇਹ ਵੀਰੇ 2016 ਮਾਡਲ ਆ।
ਅੱਛਾ, 16 ਮਾਡਲ।
ਹਾਂਜੀ, ਚਾਰੇ ਟਾਇਰ ਨਾਲ ਦੇ ਟਰੈਕਟਰ ਦੇ।
ਅੱਛਾ, ਚਾਰੇ ਟਾਇਰ ਨਾਲ ਦੇ ਹੈ।
ਹਾਂਜੀ।
ਟਾਇਰ ਦਿਖਾ ਮਿੱਤਰਾ। ਤੇ ਅੱਛਾ, ਸਾਰਾ ਓਰੀਜਨਲ ਚੱਲਿਆ।
ਸਾਰਾ ਰੀਜਨਲ ਚੱਲਿਆ ਵੀਰੇ।
ਚੱਲਿਆ ਕਿੰਨਾ ਵੀਰੇ?
ਜਿੰਨਾ ਚੱਲਿਆ ਰੇ 2300 ਘੰਟਾ ਵੀਰੇ।
2300 ਘੰਟਾ ਚੱਲਿਆ।
ਹਾਂ, ਤੇ ਡੀਜ਼ਲ ਕਿਤੇ ਵੀ ਲਿਫਟ ਪੰਪ ਨੂੰ ਵੀਰੇ ਚਾਬੀ ਨਹੀਂ ਲੱਗੀ, ਕਿਸੇ ਐਂਡ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੇ, ਕੋਈ ਐਂਡ ਨਹੀਂ ਚੇਂਜ, ਕੋਈ ਲੈਪਟਾਪ ਨਹੀਂ, ਕੱਲ ਕਿਤੋਂ ਖੁੱਲਿਆ ਨਹੀਂ ਵੀਰੇ।
ਠੀਕ ਆ। ਤੇ ਅੱਛਾ, ਮਤਲਬ ਕਹਿਣ ਦਾ ਕਿਤੋਂ ਖੁੱਲਿਆ ਚੁੱਲਿਆ ਨਹੀਂ ਨਾ। ਠੀਕ ਆ ਜੀ।
ਹਾਂ, ਰੰਗ ਪੇਂਟ ਦਾ ਵੀਰੇ ਸਾਰਾ ਓਰੀਜਨਲ ਹੋਊ।
ਲਓ ਮਿੱਤਰੋ,
ਜੇ ਕੋਈ ਕਿਤੇ ਬੰਦਾ ਕਹਿੰਦਾ ਕਲਮ ਲੱਗੀ, ਆਪਾਂ ਆਉਣ ਜਾਣ ਦਾ ਖਰਚਾ ਡਬਲ ਦਵਾਂਗੇ, ਇੰਨੀ ਗਾਰੰਟੀ ਦੇਤੀ, ਕੋਈ ਗਾਰੰਟੀ ਨਹੀਂ ਦਿੰਦਾ ਨਹੀਂ।
ਇੰਨੀ ਗਾਰੰਟੀ ਦੇ। ਆ ਪੈਰ ਪੂਰ ਤਾਂ ਬਾਈ ਉਵੇਂ ਪਏ ਆ ਹਨਾ।
ਜਿੰਨਾ ਓਰੀਜਨਲ ਚੱਲਿਆ ਵੀਰੇ ਸਾਰਾ, ਤੁਸੀਂ ਪੈਰਦਾਨਾਂ ਦੀ ਕੰਡੀਸ਼ਨ ਚੈੱਕ ਕਰੋ, ਓਰੀਜਨਲ ਕਸਿਆ ਸਾਰਾ ਟਰੈਕਟਰ ਜਿੰਨਾ ਓਰੀਜਨਲ ਕਸਿਆ ਉਵੇਂ ਨਾ ਕਿਤੇ ਵੀ ਵੀਰੇ, ਨਾ ਹੀ ਆਪਾਂ ਮਾਰਿਆ, ਨਾ ਕਿਸੇ ਨੇ ਵੀ ਵੀਰੇ ਮਾਰਿਆ, ਗਾਹਕ ਨੇ ਵੀ, ਪਹਿਲੇ ਘਰੋਂ ਆਪਾਂ ਲਿਆ।
ਅੱਛਾ, ਹਾਂ ਹਾਂ, ਓਰੀਜਨਲ ਹੀ ਕਸਿਆ, ਉਵੇਂ ਪਿਆ, ਮਤਲਬ ਕਹਿੰਦਾ ਪੇਂਟ ਨਹੀਂ ਮਾਰਿਆ ਆਪਾਂ, ਉਵੇਂ ਹੀ ਛੱਡਤਾ ਜਿਵੇਂ ਹੈਗਾ। ਠੀਕ ਆ, ਠੀਕ ਆ। ਤੇ ਇੰਜਨ ਗੇਅਰ ਦੀ ਵੀਰੇ ਗਾਰੰਟੀ ਫੁੱਲ?
ਹਾਂਜੀ, ਫੁੱਲ ਗਾਰੰਟੀ ਵੀਰੇ, 13 ਹਣਾ ਦੇ ਵਹਾ ਕੇ ਦਵਾਂਗੇ, ਲੈ ਕੇ ਗਾਰੰਟੀ।
ਠੀਕ ਆ, 13 ਵਾਲਾ।
ਹਾਂਜੀ, ਲੋਕੀ 11 ਪਾਉਂਦੇ, ਆਪਾਂ 13 ਪਾਵਾਂਗੇ।
ਠੀਕ ਆ, ਠੀਕ ਆ।
ਹਾਂ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਵੀਰੇ, ਨਾਲ ਦੇ ਟਾਇਰ ਆ, ਨਾਲ ਦੇ ਟਾਇਰ ਆ ਵੀਰੇ, ਸਾਰੇ ਰੀਜਨਲ ਆ ਵੀਰੇ, ਕਿਤੇ ਕਲਮ ਤੱਕ ਨਹੀਂ ਲੱਗੀ।
ਲਓ ਵੀ ਮਿੱਤਰੋ, ਤੇ ਅੱਛਾ, ਆ ਨਾਲ ਦੇ ਟਾਇਰ ਹੈ। ਤੇ ਮਗਰਾੜ ਮਰੂੜ ਵੀਰੇ ਬਹੁਤ ਸਾਫ਼ ਪਏ ਹਨਾ। ਠੀਕ ਆ।
ਸ਼ੀਸ਼ੇ ਵਰਗਾ ਉੱਤੋਂ ਵੀਰੇ ਮਰਗਾੜ ਦੇਖ ਟਰੈਕਟਰ ਦੇ, ਸ਼ੀਸ਼ਿਆਂ ਵਾਂਗੂ ਲਿਸ਼ਕਾਂ ਮਾਰਦੇ ਆ ਮੂੰਹ।
ਹਾਂ, ਭਾਵੇਂ ਮੂੰਹ ਦੇਖ ਲੈ ਵਿੱਚ ਦੀ ਹਨਾ।
ਹਾਂ, ਰਿਮ ਦੇਖ ਟਰੈਕਟਰ ਦੇ ਵੀਰੇ।
ਲਓ ਮਿੱਤਰੋ, ਰੈਮਰ ਬਹੁਤ ਬਹੁਤ ਸਾਫ਼ ਹੈ ਹਨਾ, ਐਨ ਪੂਰੀ ਜਾਮਕਾ ਗੱਲਬਾਤ ਬਣਾਈ ਪਈ।
ਹਾਂ ਹਾਂਜੀ,
ਤੇ ਮੈਨੂੰ ਲੱਗਦਾ 855 ਦਾ ਸ਼ੌਕੀਨ ਆ ਬਾਈ ਹੈ।
ਸਾਰੇ ਆਪਣਾ ਵੀਰੇ 805 ਹੀ ਆਪਾਂ ਲਿਆਉਂਦੇ ਆ।
ਠੀਕ ਆ, ਠੀਕ ਆ ਜੀ।
ਨੰਬਰ ਟਰੈਕਟਰ ਦਾ, ਦੂਜੀ ਗੱਲ ਵੀਰੇ, ਟਰੈਕਟਰ ਦਾ ਨੰਬਰ ਬਹੁਤ ਵਧੀਆ, 3940 ਨੰਬਰ ਆ, ਮੁਕਤਸਰ ਦਾ ਨੰਬਰ।
ਹਾਂ, 3940 ਹਨਾ, ਮੁਕਤਸਰ ਦਾ ਨੰਬਰ ਹੈ।
ਹਾਂ,
ਠੀਕ ਆ ਵੀਰੇ। ਤੇ ਆਹ ਬੈਕ ਸਾਈਡ ਦਿਖਾ ਦੇ ਵੀਰੇ ਮਾੜੀ।
ਕੰਡੀਸ਼ਨ ਵੀਰੇ ਚੈੱਕ ਕਰੋ, ਲਿੰਕਾਂ ਦਾ ਟੋਟਲ ਓਰੀਜਨਲ ਟਰੈਕਟਰ ਆ, ਹੁੱਕ ਲਿੰਕਾਂ।
ਅੱਛਾ, ਸਾਰਾ ਓਰੀਜਨਲ ਆ।
ਕੋਈ ਬੰਦਾ ਸਾਬਤ ਕਰਦੇ ਵੀ ਟਰੈਕਟਰ ਟਰਾਲੇ ਤੇ ਚੱਲਿਆ, ਚਾਹੇ ਕਿਵੇਂ ਵੀ ਆ, ਆਪਾਂ 50,000 ਰੁਪਏ ਦੀ ਸ਼ਰਤ ਕਰਦੇ, ਆਪਣੀ ਇੰਨੀ ਗਾਰੰਟੀ ਆ।
ਠੀਕ ਆ। ਅੱਛਾ, ਇੰਨੀ ਗਾਰੰਟੀ ਦੇ ਦੇ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਮਿੱਤਰੋ, ਦੇਖ ਸਕਦੇ ਹੋ, ਹੁਣ ਤਾਂ ਤੁਹਾਡੇ ਸਾਹਮਣੇ ਹੀ ਆ। ਆਹ ਰੈਮ ਰੂਮ ਚੈੱਕ ਕਰਾ ਵੀਰੇ, ਚੈੱਕ ਕਰਾ ਮਾੜਾ ਜਿਹਾ, ਬਹੁਤ ਸਾਫ਼ ਪਿਆ ਬਾਈ।
ਰਿਮ ਰੂਮ ਵੀਰੇ ਚੈੱਕ ਕਰਾਓ ਟਰੈਕਟਰ, ਮਰਗਾੜ ਵੀਰੇ ਅੰਦਰੋਂ ਚੈੱਕ ਕਰਾਓ, ਦੇਖ ਸਾਰਾ ਰੀਜਨਲ ਵਾਲਾ ਵੀਰੇ, 23 24 ਮਾਡਲ ਵਰਗੀ ਕੰਡੀਸ਼ਨ ਆ ਟਰੈਕਟਰ ਦੀ।
ਹਾਂ, ਆਹ ਸਟਿੱਕਰ ਸੁੱਕਰ ਸਾਰਾ ਕੁਛ ਨਾਲ। ਹਾਂ, ਟਰੈਕਟਰ ਭਾਈ ਬਹੁਤ ਸਾਫ਼ ਪਿਆ ਯਾਰ ਹਨਾ।
ਹਾਂਜੀ,
ਤੇ ਆ ਜਾ ਮਿੱਤਰ, ਇੱਧਰ ਵੀ ਦਿਖਾ ਦੇ। ਆ ਬਾਡੀ ਲਾਈਨ ਦਾ ਦਿਖਾ ਮਾੜਾ ਜਿਹਾ।
ਬਾਡੀ ਲਾਈਨ ਦਾ ਵੀਰੇ ਹੁਣ ਤੁਹਾਨੂੰ ਆ ਜਾਈਏ ਆਪਾਂ ਨੇੜੇ।
ਠੀਕ ਆ ਜੀ,
ਪਹਿਲਾਂ ਦੇਖੋ
ਅੰਦਰੋਂ ਦਿਖਾ।
ਟੈਪਟ ਕਵਰ ਦੇਖ ਵੀਰੇ, ਕਿਤੇ ਚਾਬੀ ਤੱਕ ਨਹੀਂ ਲੱਗੀ ਟਰੈਕਟਰ ਨੂੰ, ਸਾਰਾ ਸੀਲਡ ਟਰੈਕਟਰ ਆ।
ਆ ਜਾ। ਅੱਛਾ, ਠੀਕ ਆ, ਸਾਰਾ ਸੀਲਡ ਆ।
ਹਾਂਜੀ, ਫੇਰ ਆ ਜਾਓ ਅੱਗੇ ਵੀਰੇ ਡੀਜ਼ਲ ਪੰਪ ਤੇ, ਟਰੈਕਟਰ ਦੀ ਰੇਸ ਆ, ਤੇਲ ਤੱਕ ਨਹੀਂ ਹਿੱਲਿਆ।
ਇੱਧਰ ਆ ਜਾ ਮਿੱਤਰਾ। ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਮਿੱਤਰ, ਦੇਖ ਸਕਦੇ ਹੋ ਤੁਸੀਂ ਟਰੈਕਟਰ, ਆਹ ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੇ ਖੁੱਲੇ ਚੁੱਲੇ ਨਹੀਂ ਕਹਿੰਦਾ ਮਤਲਬ ਹਨਾ, ਕੋਈ ਲੀਕ ਸ਼ੀਕ।
ਹਾਂਜੀ ਹਾਂਜੀ ਵੀਰੇ, ਨਾ ਡੀਜ਼ਲ ਪੰਪ ਨੂੰ ਕਿਤੇ ਵੀ ਵੀਰੇ ਚਾਬੀ ਲੱਗੀ ਹੈ ਦੇਖੋ।
ਹਾਂ, ਦਿਖਾ ਦੇ, ਟਿਕਾ ਕੇ ਵੀਰੇ ਮਾੜਾ ਜਿਹਾ। ਤੇ
ਫੇਰ ਆ ਜਾਈਏ ਵੀਰੇ ਸਭ ਤੋਂ ਮੇਨ ਗੱਲ,
ਹਾਂ,
ਟਰੈਕਟਰ ਦਾ ਕਲੱਚ ਖੁੱਲੇ ਦੀ, ਕਲੱਚ ਤੱਕ ਟਰੈਕਟਰ ਦੇ ਚਾਬੀ ਨਹੀਂ ਲੱਗੀ, ਨਾ ਗੇਅਰ ਨੂੰ ਲੱਗੀ, ਨਾ ਲੈਪਟਾਪ ਨੂੰ ਲੱਗੀ।
ਅੱਛਾ ਜੀ। ਠੀਕ ਆ ਜੀ। ਨਾ ਗੇਅਰ ਨੂੰ। ਠੀਕ ਆ।
ਆਮ ਟਰੈਕਟਰ ਦਾ ਵੀਰੇ ਜ਼ਿਆਦਾਤਰ ਅਗਲਾ ਲੈਪਟਾਪ ਚਕਾ ਆਂਦਾ ਵੀ ਸੀਲ ਜਦੋਂ ਚੱਕੀ ਦੀ ਪੈਂਦੀ ਹੈ, ਜਿਹੜਾ ਜ਼ਿਆਦਾ ਚੱਲ ਜਾਂਦਾ, ਤੇ ਸੀਲ ਨਾਰਮਲ ਗੱਲ ਆ, ਲੈਪਟਾਪ ਆਪਾਂ ਚੱਕ ਕੇ ਪਾਉਂਦੇ ਆ ਲੋਕ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ ਜੀ।
ਹਾਂਜੀ, ਤੇ ਲੈਪਟਾਪ ਵੀ ਟਰੈਕਟਰ ਦਾ ਖੁੱਲਿਆ ਨਹੀਂ, ਦੇਖੋ ਸੀਲ ਟਰੈਕਟਰ ਸਾਰਾ।
ਹਾਂ, ਆਹ ਤਾਂ ਬਾਈ ਪੂਰੀ ਗੱਲਬਾਤ ਬਣਾਈ ਫਿਰ।
ਹਾਂਜੀ,
ਦਿਖਾ ਦੇ ਮਿੱਤਰਾ ਮਾੜੇ ਜਿਹੇ, ਕਿਤੋਂ ਖੁੱਲੇ ਛੁੱਲੇ ਨਹੀਂ। ਆਹ ਦੇਖ ਸਕਦੇ ਹੋ ਸੱਜਣੋ। ਬਾਕੀ ਇੱਧਰ ਵੀ ਸਾਰੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਆਹ ਚੈੱਕ ਕਰੋ ਵੀਰੇ ਤੁਸੀਂ ਜੋੜ ਕਲੱਚ ਵਾਲਾ, ਆਹ ਕੰਡੀਸ਼ਨ ਰਹਿੰਦੀ ਨਹੀਂ।
ਕੁਆਲਿਟੀ ਲਾਈਨ ਤਾਂ ਬਹੁਤ ਚੰਗਾ ਪਿਆ। ਹਾਂ, ਉਵੇਂ ਹੀ ਪਿਆ ਹਨਾ।
ਹਾਂਜੀ, ਉਵੇਂ।
ਆਹ ਤਾਂ ਜਿਵੇਂ ਬਾਈ ਉਵੇਂ ਖੜਾਇਆ ਹੁੰਦਾ ਲਿਆ ਕੇ ਹਨਾ, ਬਸ ਉਹੀ ਗੱਲਬਾਤ ਆ।
ਹਾਂਜੀ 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 ਆ ਪੈਰਦਾਨ ਚੈੱਕ ਕਰੋ, ਰੀਜਨਲ ਕੰਡੀਸ਼ਨ ਦੇ ਵਿੱਚ ਟਰੈਕਟਰ।
ਪੈਰ ਪੂਰ ਤਾਂ ਹਾਂ ਓਰੀਜਨਲ ਆ ਹਨਾ ਸਾਰਾ।
ਹਾਂਜੀ
ਲਓ ਮਿੱਤਰੋ, ਮਾੜਾ ਮੋਟਾ ਹੀ ਫੇਟ ਹੋਇਆ ਜਿੰਨਾ ਕੁ ਹਨਾ ਚੱਲਿਆ, ਮਤਲਬ ਕਹਿਣ ਦਾ।
ਹਾਂਜੀ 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 ਮਰਗਾੜ ਦੇਖੋ ਤੁਸੀਂ ਵੀਰੇ, ਅੰਦਰੋਂ ਵੀ ਨਵੇਂ ਵਰਗੇ ਪਏ ਆ ਪੂਰੇ।
ਤੇ ਅੰਦਰੋਂ ਵੀ ਦਿਖਾ ਦੇ ਮਰਾੜ। ਆ ਮਰਾੜ ਤੁਸੀਂ ਚੈੱਕ ਕਰ ਸਕਦੇ ਆ। ਛਤਰੀ ਛਤਰੀ ਵੀਰੇ ਫਾਈਬਰ ਵਾਲੀ ਆ ਨਾ, ਫਾਈਬਰ ਵਾਲੀ ਛਤਰੀ ਦਿਖਾ।
ਹਾਂਜੀ ਹਾਂਜੀ ਹਾਂਜੀ
ਤੇ 2300 ਘੰਟਾ ਚੱਲਿਆ ਸੀ।
2300 ਘੰਟੇ ਚੱਲਿਆ
ਠੀਕ ਆ। ਕਿੱਥੋਂ ਦਾ ਨੰਬਰ ਹੈ ਵੀਰੇ?
ਵੀਰੇ। ਇਹ ਵੀਰੇ PB 30 Muktsar ਦਾ ਨੰਬਰ,
ਮੁਕਤਸਰ ਦਾ ਨੰਬਰ ਹੈ। ਠੀਕ ਆ ਜੀ। ਪਾਰਟੀ ਕਿਹੜੀ ਵੀਰੇ?
ਦੂਜੇ ਨਾਲ ਹੋ ਗਿਆ ਵੀਰੇ ਫਿਰੋਜ਼ਪੁਰ ਦੇ ਵਿੱਚ।
ਦੂਜੇ ਨਾਲ। ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਮਿੱਤਰੋ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਹਿੱਸਾ ਹੁੱਸਾ ਚੈੱਕ ਕਰਾ ਦਿਓ ਵੀਰੇ। ਤੇ ਦੇਖ ਸਕਦੇ ਹੋ ਤੁਸੀਂ ਵੀਰੇ, ਬਾਈ ਹਰਦੀਪ ਕੋਲੇ ਖੜਾ ਜੀ। ਤੇ ਇੱਕ ਵਾਰੀ ਫੇਰ ਦੂਰੋਂ ਦਿਖਾ ਦੇ, ਮਾੜਾ ਜਿਹਾ ਚੈੱਕ ਕਰਾ ਦੇ ਟਰੈਕਟਰ, ਐਨ ਕੋਕਾ ਪੀ ਟਰੈਕਟਰ।
ਕੱਲੀ ਵੀਰੇ ਜੇ ਖੁੱਲੀ ਆ ਤੇ ਇਹਦੀ ਸੈਲਫ ਖੁੱਲੀ ਆ ਟਰੈਕਟਰ ਦੀ, ਸੈਲਫ ਤੋਂ ਬਿਨਾ ਕੋਈ ਚੀਜ਼ ਨੂੰ ਚਾਬੀ ਨਹੀਂ ਲੱਗੀ, ਕੱਲੀ ਸੈਲਫ ਖੁੱਲੀ ਆ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ।
ਅੱਛਾ, ਕੱਲੀ ਸੈਲਫ ਹੀ ਖੁੱਲੀ, ਸੈਲਫ ਤੋਂ ਬਿਨਾਂ ਵੀ ਕਿਤੇ ਚਾਬੀ ਨਹੀਂ ਲੱਗੀ। ਠੀਕ ਆ ਜੀ। ਤੇ ਬੈਟਰੀ ਬੂਟਰੀ ਓਕੇ ਆ ਜਮਾ, ਪਹਿਲੀ ਸੈਲਫ ਸਟਾਰਟ।
ਨਵੀਂ ਵੀਰੇ ਬੈਂਡ, ਪਹਿਲੀ ਸੈਲਫ ਸਟਾਰਟ ਆ, ਤੁਹਾਨੂੰ ਕਰਕੇ ਦਿਖਾ ਦਿੰਦੇ ਆਪਾਂ।
ਠੀਕ ਆ।
ਹਜੇ ਤੱਕ ਦੇਖੋ ਵੀਰੇ, ਹਾਈ ਲੋ ਨਿਊਟਰਲ ਕਰਕੇ ਟਰੈਕਟਰ ਸਟਾਰਟ ਹੁੰਦਾ।
ਨਹੀਂ, ਹਾਂ ਹਾਂ, ਠੀਕ ਆ।
ਬਾਅਦ ਚੈੱਕ ਕਰੋ ਟਰੈਕਟਰ ਦੀ।
ਆਵਾਜ਼ ਬਹੁਤ ਘੈਂਟ ਆ ਬਾਈ ਹੈ।
ਦੂਜੀ ਗੱਲ ਵੀਰੇ, ਜਿਹੜਾ ਆਹ ਭੱਠੀ ਤੇ ਪੇਂਟ ਆ, ਇਹ ਜੇ ਕੋਈ ਟਰੈਕਟਰ ਜ਼ਿਆਦਾ ਚੱਲਦਾ ਉਹਦੇ ਹਿਸਾਬ ਨਾਲ ਉੱਡਦਾ, ਇਹ ਜਿੰਨਾ ਚੱਲਿਆ ਉਦੋਂ ਉਸ ਹਿਸਾਬ ਨਾਲ ਹੀ ਘਸਣਾ ਉੱਡਣਾ ਹੁੰਦਾ।
ਹਾਂ, ਅੱਛਾ, ਉਸ ਹਿਸਾਬ ਨਾਲ ਹੀ। ਹਾਂ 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 ਹਾਂ, ਮਤਲਬ ਉਹਨਾਂ ਕੀ ਇਹ ਉੱਡਿਆ ਰੰਗ ਜਿੰਨਾ ਕੁ ਚੱਲਿਆ ਵਾ ਹਨਾ।
ਹਾਂਜੀ, ਤੇ ਇਹ ਰੀਜਨਲ ਚੱਲਿਆ, ਇਹ ਨਿਸ਼ਾਨੀ ਹੈ ਇਹਨਾਂ 16 17 ਮਾਡਲ। ਹਾਂਜੀ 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 ਉਹਨਾਂ ਕੀ ਉੱਡਿਆ। ਹਾਂਜੀ ਹਾਂਜੀ ਹਾਂਜੀ
ਠੀਕ ਆ। ਬਾਕੀ ਪੇਂਟ ਪੂੰਟ ਉਵੇਂ ਹੀ ਪਿਆ ਸਾਰਾ ਕੁਝ, ਆਪਾਂ ਕਿਤੋਂ ਕੋਈ ਕਲਮ ਵਗੈਰਾ ਨਹੀਂ ਲਾਈ।
ਹਾਂਜੀ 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 ਕਹਿੰਦਾ ਵੀ ਵੀਰੇ ਜੇ ਆਪਾਂ ਤੁਹਾਨੂੰ ਉਹ ਜਿੱਡੀ ਸ਼ਰਤ ਕਹਿੰਦੀ, ਏਡੀ ਕੋਈ ਸ਼ਰਤ ਕਹਿੰਦਾ ਨਹੀਂਗਾ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ,
ਤੇ ਕਿੰਨਾ ਮਾਡਲ ਗਿਆ ਸੀ ਵੀਰੇ?
16 ਮਾਡਲ ਆ।
16 ਮਾਡਲ।
ਹਾਂਜੀ, ਆਪਾਂ ਵੀਰੇ 530 ਮੰਗਦੇ ਆ, ਬਾਕੀ ਜੇ ਕੋਈ ਬਾਈ ਆਪਣੀ ਵੀਡੀਓ ਦੇਖ ਕੇ ਆਉਂਦਾ ਆਪਾਂ ਪੂਰਾ ਮਾਨਤਾਨ ਕਰਾਂਗੇ।
ਤੇ ਡਿਮਾਂਡ ਦੀ ਗੱਲ ਕਰੀਏ ਆਪਾਂ 530 ਮੰਗਦੇ ਆ, ਬਾਕੀ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਫੁੱਲ ਕਰ ਦਾਂਗੇ ਵੀਰੇ।
ਲਓ ਮਿੱਤਰੋ, 530 ਡਿਮਾਂਡ ਆ ਬਾਈ ਦੀ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਉਹਦਾ ਮਾਨਤਾਨ ਵੀ ਕੀਤਾ ਜਾਊਗਾ। ਤੇ ਕਾਗਜ਼ ਪੱਤਰ ਓਕੇ ਮਿਲਣਗੇ, ਜਮਾ ਓਰੀਜਨਲ ਟਰੈਕਟਰ ਸਾਰਾ। ਤੇ ਨੰਬਰ ਬੋਲ ਦੇ ਬਾਈ ਹਰਦੀਪ।
ਮੇਰਾ ਨੰਬਰ ਹੈਗਾ ਵੀਰੇ 97000 80800 80855, 80855।
97000 80855।
ਹਾਂਜੀ।
ਇਹ ਬਾਈ।